ਪੰਜ ਦਿਨਾਂ ਦੇ ਵਿੱਚ ਇੱਕ ਲੱਖ ਤਕਰੀਬਨ ਅਠਾਹਠ ਹਜ਼ਾਰ, ਸਤਾਹਠ ਅਠਾਹਠ ਹਜ਼ਾਰ ਰੁਪਇਆ ਬਿੱਲ ਬਣਾਤਾ। ਲੋੜ ਤੋਂ ਵੱਧ ਉਹਨਾਂ ਨੂੰ ਭੇਜਤਾ ਬਿੱਲ, ਉਹਨਾਂ ਨੇ ਡਿਨਾਈ ਕਰਤਾ। ਬਹੁਤ ਤੰਗ ਕੀਤਾ। ਅੰਦਰ ਜਿਹੜੀ ਮੈਡਮ ਮਨਦੀਪ ਕੌਰ ਆ, ਉਹਨੇ ਬਹੁਤ ਭੱਦੀ ਸ਼ਬਦਾਵਲੀ ਵਰਤੀ ਹੈ, ਜਿਸ ਕਰਕੇ ਮੇਰੀ ਬੱਚੀ ਨੂੰ ਘਬਰਾਹਟ ਤੇ ਦੁਬਾਰਾ ਉਹ ਵੀ ਸਟਾਰਟ ਹੋਣੀ ਚਾਲੂ ਹੋ ਗਈ। ਇਹਨਾਂ ਨੇ ਕੋਈ ਮੈਡੀਸਨ ਪ੍ਰੋਵਾਈਡ ਨਹੀਂ ਕਰਵਾਈ। ਇਹ ਸਾਡਾ ਪੇਸ਼ੈਂਟ ਰੱਖ ਕੇ ਬੈਠੇ ਹੋਏ ਨੇ, ਸਾਡੇ ਨਾਲ ਧੱਕਾ ਕਰਦੇ ਨੇ। ਘੁਮਾ ਫਿਰਾ ਕੇ ਇਹ ਗੱਲ ਕਹੀ ਹੈ ਕਿ ਤੁਸੀਂ ਪੈਸੇ ਜਮ੍ਹਾਂ ਕਰਾ ਦਿਓ ਤੇ ਤੁਹਾਡੇ ਰੀਇੰਬਰਸਮੈਂਟ ਦੇ ਵਿੱਚ ਪੈਸੇ ਆ ਜਾਣੇ ਆ, ਜਦ ਕਿ ਅਸੀਂ ਐਡਮਿਟ ਹੀ ਇਸ ਕਰਕੇ ਹੋਏ ਕਿ ਸਾਡੇ ਕੋਲ ਪੈਸੇ ਨਹੀਂ ਹੈਗੇ, ਅਸੀਂ ਇੰਸ਼ੋਰੈਂਸ ਕਿਸ ਕਰਕੇ? ਕੈਸ਼ਲੈਸ ਦਾ ਮਤਲਬ ਕੀ ਹੈ? ਠੀਕ ਹੈ ਜੀ, ਤੁਸੀਂ ਉਹਨਾਂ ਨਾਲ ਅਪਲਾਈ ਕਰੋ, ਤੁਹਾਡਾ ਟਾਈ ਅਪ ਆ ਹਸਪੀਟਲ ਦਾ, ਤੇ ਕੈਸ਼ਲੈਸ ਦਾ ਮਤਲਬ ਕੀ ਹੁੰਦਾ?
ਹਾਂਜੀ
ਜਦ ਸਾਡਾ ਪਹਿਲਾਂ ਅਪਰੂਵਲ ਨਾ ਆਂਦਾ, ਠੀਕ ਹੈ ਜੀ, ਤੇ ਅਸੀਂ ਉਸ ਦਿਨ ਆਪਣਾ ਸੋਚਦੇ ਕਿ ਅਸੀਂ ਕਿੱਧਰ ਨੂੰ ਜਾਣਾ।
ਹਾਂਜੀ ਭਾਜੀ, ਕੀ ਮਸਲਾ? ਆਪਣਾ ਨਾਮ ਦੱਸ ਕੇ।
ਭਾਈ, ਮੇਰਾ ਨਾਮ ਰਣਜੀਤ ਸਿੰਘ ਹੈ।
ਹਾਂਜੀ।
ਮੈਂ ਰਾਮਤੀਰਥ ਰੋਡ, ਨਿਊ ਅਨੰਦਪੁਰੀ ਐਵਨਿਊ ਦਾ ਰਹਿਣ ਵਾਲਾ। ਮੇਰਾ ਜੀ ਬਿਟੀਆ ਦਾਖਲ ਹੈ ਇੱਥੇ। ਉਨੱਤੀ ਅਗਸਤ ਨੂੰ ਮੇਰੀ ਬੇਟੀ ਇੱਥੇ ਦਾਖਲ ਹੋਈ ਹੈ ਲਿਵਾਸਾ ਹਸਪੀਟਲ।
ਕਿਹੜੀ ਜਗ੍ਹਾ ਤੇ ਹੈਗਾ?
ਇਹ ਜੀ ਏਅਰਪੋਰਟ ਰੋਡ ਤੇ।
ਠੀਕ ਹੈ।
ਠੀਕ ਹੈ ਜੀ। ਇਹਨਾਂ ਨੇ ਜੀ ਸਾਈਆਂ ਸਾਡੇ ਕੋਲ ਰਿਲਾਇੰਸ ਦੀ ਇੰਸ਼ੋਰੈਂਸ ਹੈ, ਜੋ ਕਿ ਕੈਸ਼ਲੈਸ ਹੈ।
ਠੀਕ ਹੈ।
ਦਸ ਲੱਖ ਰੁਪਏ ਦਾ ਇਹਦੇ ਵਿੱਚ ਕਲੇਮ ਹੈ।
ਠੀਕ ਹੈ।
ਠੀਕ ਹੈ ਜੀ। ਇੱਥੇ ਅਸੀਂ ਐਡਮਿਟ ਕਰਾਇਆ ਆਪਣੀ ਕੁੜੀ ਨੂੰ ਇਹਨਾਂ ਦੇ ਕੰਸਲਟ ਦੇ ਨਾਲ, ਜੋ ਕਿ ਪਿਛਲੇ ਕਾਫੀ ਚਿਰ ਤੋਂ ਬਿਮਾਰ ਚੱਲ ਰਹੀ ਸੀ। ਉਹਦੀਆਂ ਪਿਛਲੀਆਂ ਟੈਸਟ ਰਿਪੋਰਟਾਂ ਵੀ ਹੈਗੀਆਂ ਨੇ।
ਹਾਂਜੀ।
ਆਪਾਂ ਅੱਗੇ ਉਹਨਾਂ ਦਾ ਫੀਵਰ ਜੀ ਚੜ੍ਹਦਾ ਉਤਰਦਾ ਸੀ ਪਿਛਲੇ ਚਾਰ ਮਹੀਨਿਆਂ ਤੋਂ ਤਕਰੀਬਨ।
ਤਕਲੀਫ ਕੀ ਸੀ ਲੜਕੀ ਨੂੰ? ਰਿਪੋਰਟ ਦੇ ਮੁਤਾਬਕ ਕੀ ਪ੍ਰੋਬਲਮ ਕੀ?
ਟਾਈਫਾਇਡ ਨਿਕਲਿਆ ਜੀ। ਠੀਕ ਹੈ ਜੀ। ਅਸੀਂ ਇੱਥੇ doctor ਸਾਹਿਬ ਨਾਲ ਕੰਸਲਟ ਕੀਤਾ, doctor ਵਿਕਰਮਜੀਤ ਜੀ ਨਾਲ।
ਹਾਂਜੀ।
ਠੀਕ ਹੈ ਜੀ। ਮੇਰੀ ਵਾਈਫ ਤੇ ਮੇਰੀ ਬੇਟੀ ਆਈ ਸੀ ਉਸ ਦਿਨ, ਮੈਂ doctor ਸਾਹਿਬ ਨੂੰ ਨਹੀਂ ਮਿਲਿਆ। ਉਹਨਾਂ ਨੂੰ ਸਾਰਾ ਕੁਝ ਅਸੀਂ ਦੱਸਿਆ, ਕੰਸਲਟ ਕੀਤਾ। ਮੈਂ ਵੀ ਬਾਅਦ ਵਿੱਚ ਆਇਆ। ਉਹਨਾਂ ਨੇ ਕਿਹਾ ਕਿ ਇਹਨੂੰ ਐਡਮਿਟ ਕਰਵਾ ਦਿਓ।
ਠੀਕ ਹੈ।
ਠੀਕ ਹੈ ਜੀ। ਅਸੀਂ ਕਿਹਾ ਜੀ ਅਸੀਂ ਇਸ ਟਾਈਮ ਨਹੀਂ, ਅਜੇ ਸਲਾਹ ਕਰਕੇ ਤੁਹਾਡੇ ਕੋਲ ਆਵਾਂਗੇ। ਦੋ ਦਿਨ ਬਾਅਦ ਅਸੀਂ ਇੱਥੇ ਆਏ ਹਾਂ ਭਾਜੀ। ਅਸੀਂ ਇਹਨਾਂ ਨੂੰ ਕਿਹਾ ਕਿ ਇੰਸ਼ੋਰੈਂਸ ਸਾਡੀ ਹੈਗੀ ਆ, ਕੈਸ਼ਲੈਸ ਹੈਗੀ ਆ, ਤੁਸੀਂ ਇਸ ਵਿਭਾਗ ਦੇ ਉੱਤੇ ਜੇ ਟ੍ਰੀਟਮੈਂਟ ਕਰਨਾ, ਐਡਮਿਟ ਕਰਨਾ ਤਾਂ ਕਰਿਓ।
ਹਾਂਜੀ।
ਜੇ ਨਹੀਂ ਐਡਮਿਟ ਤੁਸੀਂ ਅ, ਸਾਡੀ ਇੰਸ਼ੋਰੈਂਸ ਦਾ ਕੋਈ ਕਲੇਮ ਮਿਲਣ ਦਾ ਤੁਹਾਨੂੰ ਕੋਈ ਲੱਗਦਾ ਅਪਰੂਵਲ ਨਹੀਂ ਆਉਂਦੀ, ਤੇ ਅਸੀਂ ਸਾਨੂੰ ਦੱਸ ਦਿਓ, ਅਸੀਂ ਆਪਣਾ ਟ੍ਰੀਟਮੈਂਟ ਹੋਰ ਕਿਤੋਂ ਕਰਵਾਈਏ।
ਹਾਂਜੀ। ਠੀਕ ਹੈ।
ਜਦ ਕਿ ਇਹਨਾਂ ਨੇ ਅੱਸੀ ਹਜ਼ਾਰ ਦੀ ਅਪਰੂਵਲ ਭੇਜੀ ਲਗਭਗ, ਜਿਹਦੇ ਵਿੱਚੋਂ ਅਠਵੰਜਾ ਹਜ਼ਾਰ ਰੁਪਏ ਦੀ ਕੰਪਨੀ ਨੇ ਅਪਰੂਵਲ ਭੇਜ ਵੀ ਦਿੱਤੀ।
ਠੀਕ ਹੈ।
ਠੀਕ ਹੈ ਜੀ। ਟ੍ਰੀਟਮੈਂਟ ਚਾਲੂ ਹੋ ਗਿਆ ਜੀ। ਇਹਨਾਂ ਨੇ ਪੰਜ ਦਿਨਾਂ ਦੇ ਵਿੱਚ ਇੱਕ ਲੱਖ ਤਕਰੀਬਨ ਅਠਾਹਠ ਹਜ਼ਾਰ, ਸਤਾਹਠ ਅਠਾਹਠ ਹਜ਼ਾਰ ਰੁਪਇਆ ਬਿੱਲ ਬਣਾਤਾ ਜੀ।
ਪੰਜ ਦਿਨਾਂ ਦੇ ਵਿੱਚ?
ਪੰਜ ਦਿਨਾਂ ਦੇ ਵਿੱਚ ਪੌਣੇ ਦੋ ਲੱਖ ਰੁਪਏ ਦਾ।
ਠੀਕ ਹੈ।
ਠੀਕ ਹੈ ਜੀ। ਉਹ ਪੌਣੇ ਦੋ ਲੱਖ ਰੁਪਏ ਦਾ ਜਦੋਂ ਇਹਨਾਂ ਨੇ ਫਾਈਨਲ ਕਲੇਮ ਉਹਨਾਂ ਨੂੰ ਭੇਜਿਆ, ਉਹਨਾਂ ਨੇ ਉਸ ਕਲੇਮ ਨੂੰ ਡਿਨਾਈ ਕਰਤਾ।
ਹਾਂਜੀ। ਠੀਕ ਹੈ।
ਠੀਕ ਹੈ ਜੀ। ਉਹਦੇ ਵਿੱਚ ਕੁਝ ਡਾਕਟਰੀ ਲੈਂਗੁਏਜ ਦੇ ਹਿਸਾਬ ਨਾਲ ਕੁਝ ਚੀਜ਼ਾਂ ਲਿਖੀਆਂ ਜੋ ਸਾਡੀ ਸਮਝ ਤੋਂ ਬਾਹਰ ਨੇ।
ਠੀਕ ਹੈ।
ਠੀਕ ਹੈ ਜੀ। ਉਹਦੇ ਮੁਤਾਬਕ ਪਿਛਲੇ ਤਕਰੀਬਨ ਤਕਰੀਬਨ ਅਠਾਈ ਘੰਟੇ, ਉਨੱਤੀ ਘੰਟੇ ਹੋ ਗਏ ਆ।
ਇੱਕ ਅਹ, ਮਤਲਬ ਕਿ ਗੁੜੀਆ ਨੂੰ ਤੁ- ਤੁਹਾਡੇ ਮੁਤਾਬਿਕ ਉਹਨੂੰ ਟਾਈਫਾਇਡ ਸੀ।
ਟਾਈਫਾਇਡ ਸੀ।
ਟਾਈਫਾਇਡ ਦੇ ਮਰੀਜ਼ ਦੇ ਇਲਾਜ ਲਈ ਪਰ ਡੇ ਕਿੰਨਾ ਖਰਚਾ ਇਹਨਾਂ ਨੇ ਇੰਸ਼ੋਰੈਂਸ ਦੇ ਵਿੱਚ ਕਲੇਮ?
ਤਕਰੀਬਨ ਤਕਰੀਬਨ ਜੀ ਇਹਨਾਂ ਨੇ ਬੱਤੀ ਤੋਂ ਤੇਤੀ ਹਜ਼ਾਰ ਰੁਪਇਆ ਚਾਰਜ ਕਰ ਲਿਆ ਜੀ ਪਰ ਡੇ ਦਾ ਜੀ।
ਅੱਛਾ ਜੀ, ਪਰ ਡੇ ਦਾ? ਬਿਟੀਆ ਆਈਸੀਯੂ 'ਚ ਹੈ ਜਾਂ ਫਿਰ ਰੂਮ 'ਚ?
ਨਹੀਂ ਜੀ ਨਹੀਂ, ਨਾਰਮਲ ਕਮਰੇ ਦੇ ਵਿੱਚ ਜੀ।
ਅੱਛਾ, ਨਾਰਮਲ ਕਮਰੇ ਦੇ ਵਿੱਚ, ਠੀਕ ਹੈ।
ਜੀ। ਤੇ ਨਾ ਹੀ ਸਾਨੂੰ ਕੁਝ ਦੱਸਿਆ ਜਾ ਰਿਹਾ। ਰਿਪੋਰਟਸ ਸਾਰੀਆਂ ਤਕਰੀਬਨ ਤਕਰੀਬਨ ਇਹਨਾਂ ਨੇ ਕਰਵਾ ਕੇ ਸਾਰਾ ਕੁਝ ਕਰ ਲਿਆ।
ਠੀਕ ਹੈ।
ਠੀਕ ਹੈ ਜੀ। ਹੁਣ ਐਂਡਲੀ ਮੂਵਮੈਂਟ ਦੇ ਉੱਤੇ ਜਦੋਂ ਇਹਨਾਂ ਨੇ ਲੋੜ ਤੋਂ ਵੱਧ ਉਹਨਾਂ ਨੂੰ ਭੇਜਤਾ ਬਿੱਲ, ਉਹਨਾਂ ਨੇ ਡਿਨਾਈ ਕਰਤਾ।
ਹਾਂਜੀ। ਠੀਕ।
ਇਹ ਸਾਡਾ ਪੇਸ਼ੈਂਟ ਰੱਖ ਕੇ ਬੈਠੇ ਹੋਏ ਨੇ, ਸਾਡੇ ਨਾਲ ਧੱਕਾ ਕਰਦੇ ਨੇ।
ਅੱਛਾ ਜੀ।
ਇੱਥੇ ਇੱਕ ਮੈਡਮ ਆ ਰਾਤੀ, ਉਹਦਾ ਨਾਂ ਮਨਦੀਪ ਕੌਰ ਆ, ਠੀਕ ਹੈ ਜੀ।
ਅੱਛਾ ਜੀ।
ਉਹਨੇ ਜੀ ਬਹੁਤ ਬੋਲ ਬੁਲਾਰਾ ਕੀਤਾ ਅਹ ਮੇਰੀ ਪੇਸ਼ੈਂਟ ਗੁੜੀਆ ਦੇ ਨਾਲ ਤੇ ਮੇਰੀ ਵਾਈਫ ਦੇ ਨਾਲ ਉਸ ਟਾਈਮ।
ਇਸ ਮੁਤਾਬਿਕ ਤੁਸੀਂ ਮੈਨੇਜਮੈਂਟ ਨਾਲ ਕੋਈ ਗੱਲਬਾਤ ਕੀਤੀ?
ਭਾਜੀ, ਮੈਂ ਰਾਤੀ ਥਾਣੇ ਰਿਪੋਰਟ ਵੀ ਦੇ ਕੇ ਆਇਆ ਇਸੇ ਰਿਗਾਰਡਿੰਗ।
ਅੱਛਾ ਜੀ।
ਏਅਰਪੋਰਟ ਦੇ ਅੰਦਰ ਥਾਣਾ ਆ, ਉੱਥੇ ਮੈਡਮ ਐਸਐਚਓ ਸਾਹਿਬ ਨੂੰ ਅਸੀਂ ਮਿਲੇ ਆ, ਤਿੰਨ ਮੁਲਾਜ਼ਮ ਸਾਹਿਬ ਨੂੰ ਮਿਲੇ ਆ।
ਠੀਕ ਹੈ ਜੀ। ਹਾਂਜੀ।
ਅਸੀਂ ਆਪਣਾ ਪੱਖ ਰੱਖਿਆ, ਦਰਖਾਸਤ ਦਿੱਤੀ ਲਿਖਤੀ ਕਿ ਸਾਡੇ ਬੱਚੇ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਹੁੰਦਾ, ਜੋ ਇਹ ਧੱਕਾ ਵੀ ਕਰੀ ਜਾ ਰਹੇ ਆ, ਸਾਨੂੰ ਜਾਣ ਵੀ ਦਿੱਤਾ ਨਹੀਂ ਜਾ ਰਿਹਾ, ਸਾਡਾ ਟ੍ਰੀਟਮੈਂਟ ਵੀ ਜਿਹੜਾ ਵਾ ਮੈਡੀਕਲੀ ਉਹ ਵੀ ਨਹੀਂ।
ਹਾਂਜੀ ਹਾਂਜੀ। ਹਾਂਜੀ। ਕਿਹਾ ਹੀ ਕੈਸ਼ਲੈਸ ਪਾਲਿਸੀ ਤੁਹਾਡੀ ਐਕਸੈਪਟ ਹੋ ਜਾਏਗੀ ਇੱਥੇ?
ਬਿਲਕੁਲ ਜੀ, ਕੈਸ਼ਲੈਸ ਸੀ ਤਾਂ ਸਾਨੂੰ ਆਇਆ।
ਉਸ ਤੋਂ ਬਾਅਦ ਹੁਣ ਤੁਹਾਡਾ ਪੇਸ਼ੈਂਟ ਨਹੀਂ ਦੇ ਰਹੇ?
ਨਹੀਂ ਜੀ, ਪੇਸ਼ੈਂਟ ਨਹੀਂ ਦੇ ਰਹੇ ਪਿਛਲੇ ਅਠਾਈ ਘੰਟੇ ਤੋਂ।
ਕਿੰਨੇ ਪੈਸੇ ਮੰਗ ਰਹੇ ਹੋ ਉੱਪਰ?
ਇਹ ਮੰਗ ਰਹੇ ਜੀ ਇੱਕ ਲੱਖ ਅਠਾਹਠ ਹਜ਼ਾਰ ਰੁਪਈਆ ਤੇ ਨਾਲ ਜੀ ਸਾਨੂੰ ਕਹਿ ਰਹੇ ਕਿ ਜੋ ਉਹਦੇ ਤੋਂ ਬਾਅਦ ਦੇ ਚਾਰਜੇਸ ਆ, ਉਹ ਵੀ ਤੁਹਾਡੇ ਕੋਲ ਲੈਣੇ ਆ
ਉਸ ਤੋਂ ਬਾਅਦ ਦੇ ਚਾਰਜੇਸ ਵੀ ਵੱਖਰੇ ਲੈਣੇ ਆ?
ਜੀ। ਇਹ ਥਾਣੇ ਦਰਖਾਸਤ ਦੇਣ ਤੋਂ ਬਾਅਦ ਰਾਤੀ ਮੁਲਾਜ਼ਮ ਵੀ ਆਏ ਨੇ, ਉਹ ਵੀ ਇਹਨਾਂ ਨੂੰ ਕਹਿ ਕੇ ਗਏ ਨੇ ਕਿ ਤੁਸੀਂ ਇਸ ਤਰ੍ਹਾਂ ਕਰ ਨਹੀਂ ਸਕਦੇ।
ਹਾਂਜੀ ਹਾਂਜੀ। ਹਾਂਜੀ।
ਸਵੇਰੇ ਇਹਨਾਂ ਨੂੰ ਥਾਣੇ ਦਾ ਟਾਈਮ ਦਿੱਤਾ ਗਿਆ ਸੀ, ਇਹ ਆਉਂਦੇ ਨਹੀਂ ਸੀ।
ਠੀਕ ਹੈ।
ਫਿਰ ਇਹਨਾਂ ਦਾ ਇੱਕ ਅੰਦਰੋਂ EMPLOYEE ਦੀਪਕ ਤੇ ਉਹਦੇ ਨਾਲ ਇੱਕ ਅਨਨੋਨ ਅੰਦਰੋਂ ਸਟਾਫ ਮੈਂਬਰ ਸੀਗਾ, ਜੋ ਕਿ ਆਪਣੇ ਆਪ ਨੂੰ ਐਡਵੋਕੇਟ ਦੱਸ ਰਿਹਾ ਸੀ ਥਾਣੇ ਦੇ ਅੰਦਰ।
ਹਾਂਜੀ। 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 ਠੀਕ ਹੈ। ਠੀਕ ਹੈ।
ਉਹਨਾਂ ਦੇ ਕਹਿਣ ਦੇ ਬਾਵਜੂਦ ਉੱਥੇ ਗੱਲਾਂ ਬਾਤਾਂ ਹੋਈਆਂ, ਕਹਿੰਦੇ ਜੀ ਸਾਡੀ ਮੈਨੇਜਮੈਂਟ ਨਾਲ ਗੱਲ ਕਰ ਲਓ, ਅਸੀਂ ਹੱਲ ਕੱਢ ਦਿੰਦੇ ਹਾਂ।
ਹਾਂਜੀ।
ਅਸੀਂ ਇੱਥੇ ਆਏ ਹਾਂ ਜੀ, ਇੱਥੇ ਆ ਕੇ ਸਾਨੂੰ ਕਿਹਾ ਜਾ ਰਿਹਾ ਕਿ ਇਹ ਕੰਮ ਤਾਂ ਬਣਨਾ ਨਹੀਂ, ਤੁਹਾਨੂੰ ਚਾਰਜੇਸ ਪੈ ਰਹੇ ਨੇ।
ਹਾਂਜੀ।
ਠੀਕ ਹੈ ਜੀ।
ਠੀਕ ਹੈ।
ਅਸੀਂ ਉੱਪਰ ਅਜੇ ਜੀ ਹੈਗੇ ਨੇ doctor ਸਾਹਿਬ ਮੈਨੇਜਮੈਂਟ ਦੇ, ਉਹਨਾਂ ਨਾਲ ਗੱਲਬਾਤ ਕੀਤੀ।
ਹਾਂਜੀ। ਹਾਂਜੀ।
ਉਹਨਾਂ ਨੇ ਘੁਮਾ ਫਿਰਾ ਕੇ ਇਹ ਗੱਲ ਕਹੀ ਹੈ ਕਿ ਤੁਸੀਂ ਪੈਸੇ ਜਮ੍ਹਾਂ ਕਰਾ ਦਿਓ ਤੇ ਤੁਹਾਡੇ ਰੀਇੰਬਰਸਮੈਂਟ ਦੇ ਵਿੱਚ ਪੈਸੇ ਆ ਜਾਣੇ ਆ।
ਹਾਂਜੀ। ਅੱਛਾ ਜੀ।
ਜਦ ਕਿ ਅਸੀਂ ਐਡਮਿਟ ਹੀ ਇਸ ਕਰਕੇ ਹੋਏ ਕਿ ਸਾਡੇ ਕੋਲ ਪੈਸੇ ਨਹੀਂ ਹੈਗੇ, ਅਸੀਂ ਇੰਸ਼ੋਰੈਂਸ ਕਿਸ ਗੱਲ, ਕੈਸ਼ਲੈਸ ਦਾ ਮਤਲਬ ਕੀ ਹੈ?
ਕੈਸ਼ਲੈਸ ਦਾ ਮਤਲਬ ਕੀ ਹੁੰਦਾ? ਕੈਸ਼ਲੈਸ ਦਾ ਮਤਲਬ ਕੀ ਹੁੰਦਾ?
ਠੀਕ ਹੈ ਜੀ। ਇਹ ਧੱਕਾ ਕਰ ਰਹੇ ਆ। ਜਦੋਂ ਵੀ ਅਸੀਂ ਪੇਸ਼ੈਂਟ ਨੂੰ ਉੱਥੋਂ ਕਹਿੰਦੇ ਆ ਕਿ ਜਾਣ ਦੀ, ਤੇ ਇਹ ਜੀ ਆਪਣਾ ਸਿਕਿਉਰਿਟੀ ਗਾਰਡ ਅੱਗੇ, ਸਪੈਸ਼ਲ ਸਿਕਿਉਰਿਟੀ ਗਾਰਡ ਜੀ ਕੈਮਰਿਆਂ 'ਚ ਚੈੱਕ ਕਰ ਸਕਦੇ ਜੇ, ਮੇਰੇ ਰੂਮ ਦੇ ਬਾਹਰ ਲਾਇਆ ਗਿਆ ਰਾਤ ਦਾ।
ਅੱਛਾ, ਕਿ ਤੁਸੀਂ ਚੱਲ ਨਾ ਜਾਓ। ਇੱਕ ਹਿਸਾਬ ਨਾਲ ਤੁਹਾਨੂੰ ਕੈਦ ਕੀਤਾ ਹੈ।
ਜੀ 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 ਬਿਲਕੁਲ ਜੀ, ਬਿਲਕੁਲ। ਇਹਨਾਂ ਨੇ ਬੰਦੀ ਬਣਾਇਆ ਹੈ ਜੀ ਸਾਨੂੰ ਰਾਤ ਦਾ। ਅਸੀਂ ਕਹਿ ਕਹਿ ਕੇ ਥੱਕ ਗਏ ਹਾਂ, ਥਾਣੇ ਵਾਲਿਆਂ ਨੂੰ ਵੀ ਅਸੀਂ ਕਿਹਾ, ਠੀਕ ਹੈ।
ਅੱਛਾ।
ਉਹਨਾਂ ਵੱਲੋਂ ਐਸਐਚਓ ਸਾਹਿਬ ਦਾ ਬਹੁਤ ਵਧੀਆ ਸਪੋਰਟ ਮਿਲਿਆ। ਉਹਨਾਂ ਨੇ ਸਵੇਰੇ ਸਾਨੂੰ ਸੱਦਿਆ, ਇਹਨਾਂ ਨੂੰ ਵੀ ਸੱਦਿਆ।
ਹਾਂਜੀ। ਹਾਂਜੀ।
ਠੀਕ ਹੈ ਜੀ, ਆਪਾਂ ਆਏ ਆ, ਪਰ ਉਹਦੇ ਤੋਂ ਬਾਅਦ ਵੀ ਇਹੋ ਕੁਝ ਹੀ ਚੱਲ ਰਿਹਾ ਪਿਛਲੇ ਤਿੰਨ ਘੰਟੇ ਤੋਂ।
ਹੂੰ। ਠੀਕ ਹੈ।
ਅਸੀਂ ਅਜੇ ਥਾਣੇ ਦੁਬਾਰਾ ਇਸ ਰਿਗਾਰਡਿੰਗ ਵੀ ਕਹਿਣਾ ਸੀ, ਠੀਕ ਹੈ ਜੀ, ਕਿ ਇਹ ਸਾਡੀ ਕੋਈ ਸੁਣਵਾਈ ਨਹੀਂ ਕਰਦੇ ਪਏ।
ਠੀਕ ਹੈ।
ਦੂਜੀ ਰਾਤ ਬੀਤਣ ਤੱਕ ਆ ਗਈ ਹੈ।
ਠੀਕ।
ਕੱਲ ਰਾਤ ਇੱਕ ਵਜੇ ਤੱਕ ਅਸੀਂ ਇਹੋ ਕੁਝ ਹੀ ਕਰਦੇ ਰਹੇ ਹਾਂ।
ਠੀਕ ਹੈ।
ਬਹੁਤ ਤੰਗ ਕੀਤਾ। ਅੰਦਰ ਜਿਹੜੀ ਮੈਡਮ ਮਨਦੀਪ ਕੌਰ ਆ, ਉਹਨੇ ਬਹੁਤ ਭੱਦੀ ਸ਼ਬਦਾਵਲੀ ਵਰਤੀ ਹੈ।
ਅੱਛਾ ਜੀ।
ਠੀਕ ਹੈ ਜੀ, ਜਿਸ ਕਰਕੇ ਮੇਰੀ ਬੱਚੀ ਨੂੰ ਘਬਰਾਹਟ ਤੇ ਦੁਬਾਰਾ ਉਹ ਵੀ ਸਟਾਰਟ ਹੋਣੀ ਚਾਲੂ ਹੋ ਗਈ। ਇਹਨਾਂ ਨੇ ਕੋਈ ਮੈਡੀਸਨ ਪ੍ਰੋਵਾਈਡ ਨਹੀਂ ਕਰਵਾਈ ਜੀ।
ਠੀਕ ਹੈ।
ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡੀ ਪਾਲਿਸੀ ਹੈ ਜੀ, ਅਸੀਂ ਇਹਦੇ ਵਿੱਚ ਕੋਈ ਦੋ ਨੰਬਰ ਦਾ ਕੰਮ ਨਹੀਂ ਕੀਤਾ ਹੋਇਆ, ਕੈਸ਼ਲੈਸ ਪਾਲਿਸੀ ਆ, ਬਿਲਕੁਲ ਸਾਡਾ ਜੈਨੂਅਨ ਟਰੀਟਮੈਂਟ ਆ।
ਹਾਂਜੀ,
ਇਸ ਪਾਲਿਸੀ ਦੇ ਰਿਗਾਰਡਿੰਗ ਮੈਂ ਅੱਜ ਤੱਕ ਕੋਈ ਕਲੇਮ ਵੀ ਨਹੀਂ ਲਿੱਤਾ ਹੋਇਆ, ਜੋ ਕਿ ਪਿਛਲੇ ਦੋ ਸਾਲ ਤੋਂ ਚੱਲਦੀਆਂ ਪਈਆਂ ਨੇ।
ਠੀਕ ਹੈ।
ਮੈਂ ਰੈਗੂਲਰ ਆ, ਮੇਰੇ ਸਾਰੇ ਡਿਸੀਜ਼ ਜੋ ਵੀ ਮੇਰੇ ਫੈਮਿਲੀ ਦਾ ਸੀਗਾ ਸਭ ਕੁਝ ਜੈਨੂਅਨ। ਜੇ ਕੋਈ ਪ੍ਰੋਬਲਮ ਹੈ ਇਹਨਾਂ ਨੂੰ, ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਕਿ ਤੁਸੀਂ ਸਾਡਾ ਪੇਸ਼ੈਂਟ ਦੇ ਦਿਓ, ਠੀਕ ਹੈ ਜੀ, ਤੁਸੀਂ ਉਹਨਾਂ ਨਾਲ ਅਪਲਾਈ ਕਰੋ, ਤੁਹਾਡਾ ਟਾਈ ਅਪ ਆ ਹਸਪੀਟਲ ਦਾ, ਤੇ ਕੈਸ਼ਲੈਸ ਦਾ ਮਤਲਬ ਕੀ ਹੁੰਦਾ?
ਹਾਂਜੀ ਹਾਂਜੀ ਹਾਂਜੀ
ਜਾਂ ਤਾਂ ਸਾਡਾ ਪਹਿਲੋਂ ਅਪਰੂਵਲ ਨਾ ਆਂਦਾ, ਠੀਕ ਹੈ ਜੀ, ਤੇ ਅਸੀਂ ਉਸ ਦਿਨ ਆਪਣਾ ਸੋਚਦੇ ਕਿ ਅਸੀਂ ਕਿੱਧਰ ਨੂੰ ਜਾਣਾ।
ਹਾਂਜੀ।
ਕੀ ਲੱਗਦਾ ਲੋੜ ਤੋਂ ਵੱਧ ਇਹਨਾਂ ਨੇ ਬੱਚੇ ਦੀ ਡਿਮਾਂਡ ਤਾਂ ਕਰਕੇ ਪੇਸ਼ੈਂਟ ਲਿਆ?
ਲੋੜ ਤੋਂ ਵੱਧ ਭਾਜੀ ਬਿੱਲ ਬਣਾਇਆ, ਵੇਖੋ ਹਰ ਕੰਪਨੀ ਦੇ ਪ੍ਰੋਟੋਕੋਲ ਹੁੰਦੇ ਨੇ, ਠੀਕ ਹੈ ਜੀ, ਇਹਨਾਂ ਨੇ ਕੀ ਕੀਤਾ ਬਿੱਲਾਂ ਦੇ ਵਿੱਚ, ਠੀਕ ਹੈ ਜੀ, ਪੰਜ ਦਿਨ ਦੇ ਵਿੱਚ ਇੱਕ ਲੱਖ ਅਠਾਹਠ ਹਜ਼ਾਰ ਬਿੱਲ ਸਿਰਫ ਬੁਖਾਰ ਦਾ ਬਣ ਜਾਣਾ, ਸਾਡੀ ਵੀ ਸਮਝ ਤੋਂ ਭਾਜੀ ਬਾਹਰ ਆ।
ਤਾਂ ਲੱਗਦਾ ਵੀ ਇੰਸ਼ੋਰੈਂਸ ਕੰਪਨੀ ਡਿਨਾਈ ਕਰ।
ਬਿਲਕੁਲ ਜੀ ਬਿਲਕੁਲ।
ਠੀਕ ਹੈ
ਇਸ ਕਰਕੇ ਭਾਜੀ ਇਹ ਸਾਡਾ ਹੁਣ ਬੱਚਾ ਨਹੀਂ ਦੇ ਰਹੇ ਤੇ ਸਾਨੂੰ ਅਸੀਂ ਪੁਲਿਸ ਪ੍ਰਸ਼ਾਸਨ ਕੋਲ ਵੀ ਤੇ ਤੁਹਾਡੇ ਕੋਲ ਕਰਦੇ ਕਿ ਸਾਡਾ ਬੱਚਾ ਤੇ ਦਵਾਇਆ ਜਾਵੇ, ਪੇਸ਼ੈਂਟ ਤੇ ਦਵਾਇਆ ਜਾਵੇ। ਇਹ ਪੈਸਿਆਂ ਕਰਕੇ ਡੱਕ ਕੇ ਬੈਠੇ ਹੋਏ ਨੇ।
ਜੇ ਇਸ ਮਾਮਲੇ 'ਚ ਹਸਪੀਟਲ ਦੇ ਮੈਨੇਜਮੈਂਟ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਬਿਆਨ ਦੇਣ ਤੋਂ ਮਨਾ ਕਰ ਦਿੱਤਾ। ਉਹ ਕਹਿੰਦੇ ਜੀ ਸਾਡੇ ਕੋਲ ਅਥਾਰਟੀ ਨਹੀਂ ਹੈਗੀ ਤੇ ਨਾ ਹੀ ਕਿਸੇ ਆਥੋਰਾਈਜ਼ ਪਰਸਨ ਨਾਲ ਮਿਲਾਇਆ, ਤੇ ਜੇ ਫਿਰ ਵੀ ਹਸਪੀਟਲ ਆਪਣਾ ਇਸ ਪੱਖ ਰੱਖਣਾ ਚਾਹੁੰਦਾ ਤੇ ਆਪਾਂ ਪਹਿਲ ਦੇ ਆਧਾਰ ਤੇ ਚਲਾਵਾਂਗੇ।
ਜੀ। ਸਰ, ਜਿਹੜੀ ਲਿਵਾਸਾ ਹਸਪੀਟਲ ਦੇ ਵੱਲੋਂ ਇੱਕ ਰਣਜੀਤ ਸਿੰਘ ਉਹਨਾਂ ਦੇ ਵੱਲੋਂ ਕੰਪਲੇਂਟ ਆਈ ਹੈ, ਉਹਦੇ 'ਚ ਕੀ ਕਾਰਵਾਈ ਹੋਈ?
ਸਰ, ਕੰਪਲੇਂਟ ਸਾਡੇ ਕੋਲ ਆਈ ਸੀ। ਦੋਵੇਂ ਪਾਰਟੀਆਂ ਨੂੰ ਸਵੇਰ ਦਾ ਟਾਈਮ ਦਿੱਤਾ ਸੀ। ਸਵੇਰੇ ਆਈ ਸੀ ਦੋਵੇਂ ਪਾਰਟੀਆਂ। ਇੱਥੇ ਗੱਲਬਾਤ ਹੋਈ ਸੀ ਆਪਸ 'ਚ, ਦੋਵਾਂ ਦੀ ਆਪਸ 'ਚ ਸੈਟਿੰਗ ਹੋ ਗਈ ਸੀ। ਆਪਸ 'ਚ ਗੱਲਬਾਤ ਕਰਕੇ ਇੱਥੋਂ ਜਾ ਕੇ ਉਹਨਾਂ ਨੇ ਕਿਹਾ ਸਾਨੂੰ ਵੀ ਆਪਾਂ ਉੱਥੇ ਜਾ ਕੇ ਆਪਸ 'ਚ ਸੈਟਿੰਗ ਕਰ ਲੈਂਦੇ ਬਹਿ ਕੇ, ਤੇ ਇੱਥੋਂ ਉਹ ਚਲੇ ਗਏ ਸੀ।